ਸਰਹੰਦ ਵਿਖੇ ਇੱਕ ਰੋਂਗ ਸਾਈਡ ਤੋਂ ਆ ਰਹੇ ਟਰੱਕ ਨੇ ਸਵਾਰੀਆਂ ਨਾਲ ਭਰੇ ਆਟੋ ਨੂੰ ਮਾਰੀ ਟੱਕਰ, ਜਿਸ ਵਿੱਚ ਇੱਕ ਛੇ ਸਾਲਾਂ ਬੱਚੇ ਦੀ ਮੌਤ ਅਤੇ ਦੋ ਲੋਕਾਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ।
ਅੱਜ ਦੀ ਸਵੇਰੇ ਅਹ, ਇੱਕ ਮਤਲਬ ਟਰੱਕ ਹੈ ਜਿਹੜਾ ਉਹ ਅਹ, ਸਰਹੰਦ ਅਹ, ਸਰਹੰਦ ਥਾਣੇ ਵਾਲੀ ਸਾਈਡ ਤੋਂ ਰੋਂਗ ਸਾਈਡ ਆ ਰਿਹਾ ਸੀਗਾ ਤੇ ਇੱਕ ਆਟੋ ਚਾਲਕ ਹੈ ਜਿਹੜਾ ਉਹ ਅਹ, ਕੁਝ ਸਵਾਰੀਆਂ ਜਿਹੜੀਆਂ ਅਹ, ਰੇਲਵੇ ਸਟੇਸ਼ਨ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਵੱਲ ਨੂੰ ਜਾ ਰਿਹਾ ਸੀ। ਜਿਵੇਂ ਹੀ ਜਿਹੜਾ ਅਹ, ਆਟੋ ਚਾਲਕ ਹੈ ਉਹ ਅਹ, ਰੇਲਵੇ ਸਟੇਸ਼ਨ ਤੋਂ ਮੰਡੀ ਗੋਬਿੰਦਗੜ੍ਹ ਨੂੰ ਅਹ, ਮੁੜਨ ਮੁੜਨ ਲੱਗਿਆ ਤਾਂ ਰੋਂਗ ਸਾਈਡ ਤੋਂ ਇੱਕ ਟਰੱਕ ਆਇਆ ਜਿਹਨੇ ਆਟੋ ਨੂੰ ਹਿੱਟ ਕੀਤਾ ਤੇ ਆਟੋ ਦੇ ਵਿੱਚ ਟੋਟਲ ਪੰਜ ਸਵਾਰੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਅਹ, ਮੁਹੰਮਦ ਤਬਾਰਿਕ, ਜਿਹਦੀ ਉਮਰ ਛੇ ਤੋਂ ਸੱਤ ਸਾਲ ਹੈ, ਉਹਦੀ ਡੈਥ ਹੋ ਗਈ ਹੈ ਜੀ ਤੇ ਉਹਦੇ ਨਾਲ ਉਹਨਾਂ ਦੇ ਨਾਲ ਉਹਦੀ ਨਾਨੀ ਸੀ ਜਿਹੜੀ ਰੀਨਾ, ਜਿਹਦੀ ਉਮਰ ਬਿਆਲੀ ਸਾਲ ਹੈ, ਉਹ ਜ਼ਖਮੀ ਹੈ ਤੇ ਇੱਕ ਐਮਡੀ ਸਾਜਿਦ, ਜਿਹਦੀ ਉਮਰ ਚਾਲੀ ਸਾਲ ਹੈ, ਉਹ ਵੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾ- ਦਾਖਲ ਹੈ, ਉਹ ਵੀ ਜ਼ਖਮੀ ਹੈ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਹੋ ਰਿਹਾ ਹੈ।
ਕੀ ਮਾਮਲਾ ਦਰਜ ਕੀਤਾ ਕਿਸੇ ਖਿਲਾਫ?
ਹਾਂਜੀ, ਜਿਹੜਾ ਅਮ, ਅਹ, ਇਹ, ਮੁਹੰਮਦ ਤਬਾਰਿਕ ਦੇ ਨਾਨਾ ਜੀ ਅਹ, ਮੁਹੰਮਦ ਮੁਸਤਫਾ ਦੇ ਬਿਆਨ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਟਰੱਕ ਚਾਲਕ ਦਾ ਪਤਾ ਲੱਗਿਆ ਕੁਛ?
ਟਰੱਕ ਚਾਲਕ ਐਕਸੀਡੈਂਟ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੀ। ਟਰੱਕ ਜਿਹੜਾ ਹੈ ਪੁਲਿਸ ਸਾਡੇ ਕਬਜ਼ੇ 'ਚ ਹੈ ਤੇ ਟਰੱਕ ਚਾਲਕ ਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।